ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ। ਆਹ ਕਬੂਤਰ ਅੱਜ ਆਪਣਾ ਕੁੱਸੇ ਜਿੱਤਿਆ ਭਰਾ, ਆਹ ਦਿਖਾ ਦੀ ਨੇੜੇ ਕਰਕੇ। ਆਹ ਕਬੂਤਰ ਸਾਹ ਅੱਖਾਂ, ਸੱਜਾ ਟੂਸਾ ਕਾਲਾ, ਢੱਡ ਕਾਲਾ, ਟੌਪ ਪੂਸ ਕਾਲੀ। ਇੱਕ ਸੌ ਅੱਠ ਕਬੂਤਰ ਉੱਡੇ ਅੱਜ ਕੁੱਸੇ। ਅੱਜ ਤਰੀਕ ਹੈਗੀ ਅਠਾਈ, ਅਠਾਈ ਜੂਨ। ਇੱਕ ਸੌ ਅੱਠ ਕਬੂਤਰ ਉੱਡੇ ਜੀ, ਛੱਬੀ ਕਬੂਤਰ ਟਾਈਮ ਕਰ ਗਏ। ਆਪਾਂ ਨੂੰ ਪਹਿਲਾ ਇਨਾਮ ਕੱਪ, ਪਹਿਲਾ ਇਨਾਮ ਆਪਾਂ ਨੂੰ ਪਰਚੀਆਂ 'ਚ ਨਿਕਲਿਆ। ਕੁੱਸਾ ਆਪਾਂ ਨੂੰ ਵਫਾ ਹੀ ਕਰਦਾ। ਪਹਿਲਾਂ ਆਪਾਂ ਨੂੰ ਪਿਛਲੀ ਵਾਰੀ ਬਾਜੀ ਤੇ ਪੱਖਾ ਨਿਕਲਿਆ ਪਹਿਲਾ ਇਨਾਮ, ਅੱਜ ਕੱਪ ਨਿਕਲਿਆ। ਕਰਨ ਕੈਨੇਡਾ ਦੇ ਨਾਂ ਤੇ ਕਬੂਤਰ ਸੀ ਆਪਣਾ, ਸਿਰਾ ਲਾਦਾ ਕਬੂਤਰ, ਬਹੁਤ ਵਧੀਆ ਉੱਡਿਆ ਤੇ ਪਰ ਵਧੀਆ ਸੱਤ ਸੱਤ ਦਾ ਟਾਈਮ ਕਰਾਇਆ ਉਹਨਾਂ ਨੇ। ਇਹ ਬਹਿ ਗਿਆ ਸੱਤ ਵੱਜ ਕੇ ਤੇਰਾਂ ਚੌਦਾਂ ਮਿੰਟ ਤੇ, ਕਿਉਂਕਿ ਆਪਣਾ ਦੂਸਰੇ ਦੇ ਹਿਸਾਬ ਨਾਲ ਕਰਿਆ ਵਾ ਸੀਗਾ। ਕੱਲ ਨੂੰ ਇਕੱਠ ਹੈ ਉਨੱਤੀ ਤਰੀਕ ਦਾ, ਤਾਂ ਕਰਕੇ ਫਿਰ ਦੂਸਰਾ ਨਹੀਂ ਕਰਾਈ, ਬਹੁਤ ਵਧੀਆ ਗੱਲ ਹੈ। ਉਹਨਾਂ ਨੂੰ ਆਪਾਂ ਸੁਝਾਅ ਵੀ ਦਿੱਤਾ ਵੀ ਦੂਸਰ ਨਾ ਕਰਾਇਓ, ਕਿਉਂਕਿ ਦੂਸਰ ਕਰਾਉਣਾ ਤਾਂ ਗਲਤ ਹੈ, ਕਿਉਂਕਿ ਕੱਲ ਨੂੰ ਇਕੱਠ ਤੇ ਜਾਣਾ, ਤੜਕੇ ਸਾਢੇ ਸੱਤ ਵਜੇ ਨਿਕਲਣਾ। ਬਹੁਤ ਬਹੁਤ ਧੰਨਵਾਦ ਹੈ, ਕੁੱਸੇ ਵਾਲਿਆਂ ਨੇ ਵਧੀਆ ਬਾਜੀ ਕਰਾਤੀ। ਚਲੋ ਇੱਕ ਸੌ ਅੱਠ ਕਬੂਤਰ ਸੀਗੇ, ਛੱਬੀ ਕਬੂਤਰ ਟਾਈਮ ਕਰਕੇ। ਪਹਿਲਾ ਇਨਾਮ ਆਪਣਾ ਕਰਨ ਕੈਨੇਡਾ ਦਾ ਜੱਗਾ ਰਾਮਾ, ਦੀਪਾ ਬੁਰਜ ਵਾਲਾ, ਗੋਰਾ ਲਹਾਰਾ, ਹਰਜੀਤ ਰਾਮਾ, ਦਰਸੂ ਰਾਮਾ, ਸਮਝ ਗਏ ਸਾਰੇ ਮਿੱਤਰ ਆਪਣੇ, ਅਰਸ ਰਾਮਾ। ਤੇ ਬਹੁਤ ਬਹੁਤ ਧੰਨਵਾਦ ਆ ਭਰਾ ਜੀ। ਹੋਰ ਦੀਪੇ ਕੋ ਬੋਲਣਾ?
ਨਾ ਬਸ।
ਠੀਕ ਆ ਬਈ।
ਜੇ ਉਹ ਮੇਰੇ ਹੁੰਦਾ ਬਹਿ ਜਾਂਦਾ ਫੁੱਦੂ, ਇਹ ਨਸਲ ਦਾ ਕਰ ਕਰ ਗਿਆ ਗਾਣਾ ਕੰਮ।
ਦਿਖਾ ਦੇ ਸਾਖ।
ਗੁਰਜੀਤ, ਇੱਕ ਕੰਮ ਕਰ।
ਇਹ ਤਾਂ ਦਿਖਾ ਦੇ ਇੱਕ ਮਿੰਟ, ਵੀਡੀਓ ਬਣਾਈ ਹੈ।
ਇਹ ਕਬੂਤਰ ਉੱਡਿਆ ਕੁੱਸੇ ਰੋਕ ਕਰੋਗੇ।
ਇਹ ਕਾਹਦੀ ਦਵਾਈ ਹੈ?
ਇਹ ਇਹਦੇ ਨਾਲ ਅੱਖ ਜੀ ਥੋੜੀ ਜਿਹੀ ਲੜਦਿਆਂ ਦੀ ਹੋ ਗਈ, ਖਰਾਬ ਹੋ ਗਈ।
ਅੱਖ ਜੀ ਖਰਾਬ।